Khabarwaale TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਮੈਂ ਅੰਡੇਮਾਨ-ਨਿਕੋਬਾਰ ਜਿਹੜਾ ਹੈਗਾ ਪਹੁੰਚਿਆ ਹੋਇਆ। ਆਪਾਂ ਗੱਲ ਕਰਦੇ ਹਾਂ ਪੰਜਾਬੀਆਂ ਦੀ। ਪੰਜਾਬੀ ਆਮ ਕਹਾਵਤ ਆ ਵੀ ਜਿੱਥੇ ਵੀ ਜਾਣ ਜਿਹੜਾ ਹੈਗਾ ਆਪਣਾ ਖੁਦ ਇੰਨੇ ਮਿਹਨਤੀ ਹੁੰਦੇ ਨੇ, ਇੰਨੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਲਗਨ ਹੁੰਦੀ ਆ, ਉਹ ਖੁਦ ਜਿਹੜੇ ਹੈਗੇ ਆ ਉੱਥੇ ਸਥਾਪਿਤ ਹੋ ਜਾਂਦੇ ਨੇ। ਭਾਵੇਂ ਕਿ ਕੈਨੇਡਾ, ਅਮਰੀਕਾ ਦੇ ਵਿੱਚ ਦੇਖ ਲਓ, ਜਿੱਥੇ ਕਿ ਪੰਜਾਬੀਆਂ ਦੀ ਹੁਣ ਕੈਨੇਡਾ ਦੇ ਵਿੱਚ ਜਿਹਦੀ ਦੋ ਦਰਜਨ ਤੋਂ ਵੱਧ ਮੈਂਬਰ ਪਾਰਲੀਮੈਂਟ ਨੇ ਉੱਥੇ। ਇਸੇ ਤਰ੍ਹਾਂ ਹੀ ਜਿਹੜਾ ਯੂਪੀ, ਉੱਤਰਾਖੰਡ ਵਗੈਰਾ ਜਿਹੜੇ ਸੂਬੇ ਆ, ਉਹ ਵੀ ਪੰਜਾਬੀਆਂ ਨੇ ਆਬਾਦ ਕੀਤੇ ਸੀ, ਤਾਂ ਖੇਤੀਬਾੜੀ ਹੋਈ ਆ, ਕਿਉਂਕਿ ਪੰਜਾਬੀ ਸਿਰੜੀ ਹੁੰਦੇ ਨੇ। ਪਰ ਮੈਂ ਤੁਹਾਨੂੰ ਅਜਿਹੇ ਪੰਜਾਬੀ ਨਾਲ ਇੱਕ ਸਾਨੂੰ ਇੱਥੇ ਸਰਦਾਰ ਜੀ ਮਿਲੇ ਤੇ ਉਹਨਾਂ ਨੂੰ ਮਿਲਾਉਣ ਜਾ ਰਿਹਾ, ਕਿਉਂਕਿ ਉਹਨਾਂ ਦੀ ਕਹਾਣੀ ਹੀ ਅਜੀਬ ਹੈ। ਕਿਉਂਕਿ ਭਾਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਕ ਪਿੱਛੇ ਜਿਹੇ ਜਿਹੜਾ ਆਪਾਂ ਗੱਲ ਜਾਰੀ ਰੱਖਦੇ ਉਹਦੇ ਟੌਪਿਕ ਵੀ ਜਿਹੜਾ ਕਹਿ ਰਹੇ ਸੀਗੇ ਵੀ ਜੇਕਰ ਚੰਦ ਤੇ ਪਲਾਟ ਮਿਲ ਜਾਣ, ਸਭ ਤੋਂ ਪਹਿਲਾਂ ਪੰਜਾਬੀ ਉੱਥੇ ਆਪਣਾ ਜਿਹੜਾ ਹੈਗਾ ਬਿਜ਼ਨਸ ਸਥਾਪਿਤ ਕਰਨਗੇ। ਜਾਣੀ ਕਿ ਇਸੇ ਤਰ੍ਹਾਂ ਦੀ ਕਹਾਣੀ ਆ। ਸਰਦਾਰ ਹਰਪ੍ਰੀਤ ਸਿੰਘ ਹੁਣੀ ਆ ਮੇਰੇ ਨਾਲ, ਜਿਹੜੇ ਪੰਜਾਬ ਦੇ ਜਿਹੜੇ ਹੈਗੇ ਆ ਜੰਮੇ ਨੇ, ਪਰ ਇਹਨਾਂ ਨੇ ਜਿਹੜਾ ਮੈਂ ਉਹਨਾਂ ਨੂੰ ਮਿਲਾਉਣ ਜਾ ਰਿਹਾ ਤੇ ਇਹਨਾਂ ਦੀ ਕਹਾਣੀ ਆਪਾਂ ਸੁਣਦੇ ਹਾਂ। ਇਹ ਅੰਡੇਮਾਨ-ਨਿਕੋਬਾਰ ਦੇ ਵਿੱਚ ਇੱਥੇ ਆਈਲੈਂਡ ਜਿਹੜਾ ਹੈਗਾ ਕਿਵੇਂ ਪਹੁੰਚੇ, ਇਹ ਬਚਪਨ ਦੇ ਵਿੱਚ ਹੀ ਇੱਥੇ ਪਹੁੰਚ ਗਏ ਸੀ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਰਬੀਰ ਸਿੰਘ ਜੀ ਬੜਵਾਲ।
ਹਾਂਜੀ।
ਤੁਸੀਂ ਇੱਥੇ ਕਿਵੇਂ ਪਹੁੰਚੇ?
ਇਹ ਜੀ ਗਵਰਨਮੈਂਟ ਆਫ ਇੰਡੀਆ ਦੀ ਇੱਕ ਸਕੀਮ ਸੀਗੀ ਜੀ, ਜੀ। ਰੀਹੈਬਿਲਿਟੇਸ਼ਨ, ਉਹ ਓਨਲੀ ਫਾਰ ਐਕਸ ਸਰਵਿਸਮੈਨ ਵਾਸਤੇ ਸੀਗੀ। ਜੀ। ਉਹਦੇ ਵਿੱਚ ਜਿਹੜੇ ਬੰਦੇ ਪੰਜਾਬ ਤੋਂ, ਪੰਜਾਬੀ ਆਪਣੇ ਕਮਿਊਨਿਟੀ ਤੋਂ ਆਉਣਾ ਚਾਹੁੰਦੇ ਸੀ ਅੰਡਾਮਾਨ ਦੇ ਵਿੱਚ ਐਜ਼ ਏ ਫਾਰਮਰ ਦੇ ਰੂਪ, ਉਹਨਾਂ ਨੂੰ ਗਵਰਨਮੈਂਟ ਉਰੇ ਲਿਆ ਕੇ ਉਰੇ ਸੈਟਲ ਕਰਨਾ ਚਾਹੁੰਦੀ ਸੀ। ਜੀ। ਉਹਨਾਂ ਨੇ ਗਵਰਨਮੈਂਟ ਨੇ ਇੱਕ ਨੋਟੀਫਿਕੇਸ਼ਨ ਕੱਢਿਆ ਵੀ ਜਿਹੜਾ ਬੰਦਾ ਇੰਟਰਸਟਿਡ ਹੈ ਉਹ ਅਪਲਾਈ ਕਰੇ। ਜੀ। ਫਿਰ ਜਿਹੜਾ ਵੀ ਪੰਜਾਬੀਆਂ ਨੇ, ਆਪਣੇ ਪੰਜਾਬੀ ਭਾਈਆਂ ਨੇ ਅਪਲਾਈ ਕੀਤਾ, ਜੀ। ਉਹਦੇ ਵਿੱਚ ਉਹਨਾਂ ਨੇ ਐਕਸ ਸਰਵਿਸਮੈਨਾਂ ਨੂੰ, ਜੀ। ਇੱਕ ਇੱਕ ਡਿਸਟ੍ਰਿਕਟ, ਜਿੱਦਾਂ ਹੀ ਮੈਂ ਰੋਪੜ ਤੋਂ ਬਿਲੋਂਗ ਕਰਦਾ ਹਾਂ, ਜੀ। ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਹੁਸ਼ਿਆਰਪੁਰ, ਇੱਦਾਂ ਕਰਕੇ ਇੱਕ ਇੱਕ ਡਿਸਟ੍ਰਿਕਟ ਤੋਂ 10-10 ਫੈਮਲੀਆਂ ਗਵਰਨਮੈਂਟ ਨੇ ਲਿਆਂਦੀਆਂ। ਪਹਿਲਾ ਜੱਥਾ ਜੀ 50 ਫੈਮਲੀਆਂ ਦਾ ਆਇਆ ਸੀ 69 ਦੇ ਵਿੱਚ। 69 ਦੇ ਵਿੱਚ 50 ਫੈਮਲੀਆਂ ਦਾ ਜੱਥਾ ਪੰਜਾਬ ਤੋਂ ਆਇਆ ਕਲਕੱਤੇ। ਕਲਕੱਤੇ ਤੋਂ ਸਿੱਧੇ ਇੱਕ ਅੰਡਾਮਾਨ ਸ਼ਿਪ ਸੀਗਾ, ਜਿਹਦੇ ਵਿੱਚ ਸਾਨੂੰ ਸਿੱਧਾ ਕੈਂਬਲ ਬੇ, ਜਿਹਨੂੰ ਇੰਦਰਾ ਪੁਆਇੰਟ ਦੇ ਨਾਂ ਤੇ ਵੀ ਜਾਣਿਆ ਜਾਂਦਾ ਹੈ।
ਅੰਡਮਾਨ ਨਿਕੋਬਾਰ ਚ?
ਜੀ, ਜੀ। ਜੀ। ਇੰਦਰਾ ਪੁਆਇੰਟ ਦੇ ਨਾਂ ਤੇ ਵੀ ਜਾਣਿਆ ਜਾਂਦਾ, ਨਿਕੋਬਾਰ ਗਰੁੱਪ ਦੇ ਵਿੱਚ ਪੈਂਦਾ ਜੀ। ਉੱਥੇ ਸਾਨੂੰ ਲਿਆ ਕੇ ਗਵਰਨਮੈਂਟ ਨੇ 69 ਦੇ ਵਿੱਚ, 23 ਅਪ੍ਰੈਲ 1969 ਦੇ ਵਿੱਚ ਸਾਨੂੰ ਉੱਥੇ ਲਿਆ ਕੇ ਗਵਰਨਮੈਂਟ ਨੇ ਸਾਨੂੰ ਉਤਾਰਿਆ ਸੀ ਜੀ। ਜੀ। ਉੱਥੇ ਸਾਨੂੰ ਸਾਡਾ ਪਹਿਲਾਂ ਜੀ ਉੱਥੇ ਥੋੜ੍ਹੇ ਜਿਹੇ ਪੁਲਿਸ ਵਾਲੇ ਸੀਗੇ, ਕੁਝ PWD ਦੇ ਬੰਦੇ ਸੀ, ਜੀ। ਜਿਨ੍ਹਾਂ ਨੇ ਸਾਡਾ ਬਹੁਤ ਹੀ ਆਓ ਭਗਤ ਕੀਤਾ, ਸਾਨੂੰ ਉੱਥੇ ਦਿਨ ਦਾ ਸਾਨੂੰ ਲੰਚ ਵਗੈਰਾ ਕਰਵਾਇਆ। ਜੀ। ਉਹਦੇ ਬਾਅਦ ਜਿਹੜੇ ਉੱਥੇ ਦੇ ਪ੍ਰਬੰਧਕ ਸੀਗੇ, ਉਹਨਾਂ ਨੇ ਸਾਨੂੰ, ਸਾਡੇ ਵਾਸਤੇ ਪਹਿਲਾਂ ਤੋਂ ਗਵਰਨਮੈਂਟ ਨੇ, PWD department ਨੇ ਬੈਰਕਾਂ ਤਿਆਰ ਕੀਤੀਆਂ ਹੋਈਆਂ ਸੀਗੀਆਂ। ਉਹ ਬੈਰਕਾਂ ਦੇ ਵਿੱਚ ਇੱਕ ਇੱਕ ਬੈਰਕ 10-10 ਫੈਮਲੀਆਂ ਵਾਸਤੇ ਬੈਰਕ ਸੀਗੀ। ਪੰਜ ਬੈਰਕਾਂ ਦੇ ਵਿੱਚ 10-10 ਫੈਮਲੀਆਂ ਨੂੰ ਸੈੱਟ ਕੀਤਾ ਗਿਆ ਗਵਰਨਮੈਂਟ ਵੱਲੋਂ।
ਜੀ, ਜੀ। ਪਰ ਤੁਸੀਂ ਉਸ ਸਮੇਂ 7 ਸਾਲ ਦੇ ਸੀ।
ਜੀ।
ਤੁਹਾਡਾ ਪਿੰਡ ਹੈਗਾ ਮੋਰਿੰਡੇ ਕੋਲੇ ਤਾਜਪੁਰਾ ਪਿੰਡ ਆ ਤੁਹਾਡਾ, ਪਰ ਤੁਸੀਂ 7 ਸਾਲ ਦੇ ਸੀਗੇ, ਪਰ ਤੁਹਾਡੇ ਫਾਦਰ ਸਾਹਿਬ ਉਹ ਫਾਰਮਰਸ ਦੇ ਰੂਪ ਚ ਆਏ ਜਾਂ ਤੁਸੀਂ ਦੱਸ ਰਹੇ ਫਰੀਡਮ ਫਾਈਟਰ ਸੀ?
ਹਾਂਜੀ, ਪਿੰਡ ਦਾ। ਨਹੀਂ, ਡੈਡ ਆਪਣੇ ਫਰੀਡਮ ਫਾਈਟਰ ਰਹਿ ਚੁੱਕੇ ਆ ਜੀ। ਉਹ ਇੰਡੀਅਨ ਆਰਮੀ ਵਿੱਚ ਵੀ ਰਹੇ ਆ, ਪੁਰਾਣੇ ਫਰੀਡਮ ਫਾਈਟਰ। ਉਹਨਾਂ ਨੇ 5 ਸਾਲ ਦੇ ਕਰੀਬ INA, Subhash Chandra ਜੀ ਦੀ ਫੌਜ ਦੇ ਵਿੱਚ ਵੀ ਕੰਮ ਕੀਤਾ, ਠੀਕ ਹੈ ਜੀ।
ਵਾਹ ਜੀ ਵਾਹ।
ਹਾਂਜੀ।
ਆਹ ਤੁਹਾਨੂੰ ਦਿਖਾਉਣੇ ਆ ਉਹ ਤਸਵੀਰ ਜਿਹੜੀ ਹੈਗੀ ਆ, ਮੈਂ ਬੇਨਤੀ ਕਰੂੰਗਾ ਆਪਾਂ ਤਸਵੀਰ ਤੇ ਹੱਥ ਮਾਰ ਦਈਏ। ਇਹਨਾਂ ਦੇ ਫਾਦਰ ਸਾਹਿਬ, ਕੀ ਨਾਮ ਉਹਨਾਂ ਦਾ ਜੀ?
ਉਹਨਾਂ ਦੇ, ਮੇਰੇ ਫਾਦਰ ਜੀ ਦਾ ਨਾਮ ਹੈ ਜੀ ਲੇਟ ਸਰੂਪ ਸਿੰਘ ਜੀ।
ਲੇਟ ਸਰੂਪ ਸਿੰਘ ਜੀ, ਜਿਹੜੇ ਸੁਭਾਸ਼ ਚੰਦਰ ਬੋਸ ਦੀ ਜਿਹੜੀ ਫੌਜ ਸੀ, ਆਜ਼ਾਦ ਹਿੰਦ ਫੌਜ, ਉਹਦੇ ਵਿੱਚ 5 ਸਾਲ ਇਹਨਾਂ ਨੇ ਜਿਹੜੀ ਹੈਗੇ ਆ ਕੰਮ ਕੀਤਾ ਵਾ ਦੇਸ਼ ਦੀ ਆਜ਼ਾਦੀ ਲਈ, ਕਿਉਂਕਿ ਇਸ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਫਰੀਡਮ ਫਾਈਟਰ ਜਿਹੜਾ ਹੈਗਾ ਤੌਰ ਤੇ ਜਿਹੜਾ ਹੈਗਾ ਉਹਨਾਂ ਨੇ, ਕਿਉਂਕਿ ਸੁਭਾਸ਼ ਚੰਦਰ ਬੋਸ ਨੇ ਹੀ ਇੱਥੇ ਜਦੋਂ ਸੈਕੰਡ ਵਰਲਡ ਵਾਰ ਸੀ, ਉਸ ਸਮੇਂ ਝੰਡਾ ਲਹਿਰਾਇਆ ਸੀ ਭਾਰਤ ਦਾ, ਹਿੰਦੁਸਤਾਨ ਦਾ ਝੰਡਾ ਲਹਿਰਾਇਆ ਸੀ ਉਸ ਦੀ ਆਜ਼ਾਦ ਹਿੰਦ ਫੌਜ ਨੇ, ਕਿਉਂਕਿ ਇਸ ਕਰਕੇ ਫਰੀਡਮ ਫਾਈਟਰ ਫੈਮਿਲੀ ਹੈ। ਫਰੀਡਮ ਫਾਈਟਰ ਫੈਮਿਲੀ ਕਰਕੇ ਵੀ ਤੁਹਾਨੂੰ ਕੋਈ ਲਾਭ ਮਿਲਿਆ ਇੱਥੇ?
ਹਾਂਜੀ, ਹਾਂਜੀ, ਜਦ ਸਾਨੂੰ ਗਵਰਨਮੈਂਟ ਲੈ ਕੇ ਆਈ ਜੀ, ਗਵਰਨਮੈਂਟ ਨੇ ਕਰੀਬ ਕਰੀਬ ਸਾਨੂੰ 5 ਸਾਲ ਤੱਕ ਜੀ ਫ੍ਰੀ ਆਫ ਕਾਸਟ ਹਰੇਕ ਫੈਮਿਲੀ ਨੂੰ ਸਾਨੂੰ ਰਾਸ਼ਨ ਦਿੱਤਾ ਹੈ।
ਜੀ।
ਆਫਟਰ 3, 3.5 ਸਾਲ ਤੇ ਬਾਅਦ ਬੜੇ ਬੜੇ ਮਸ਼ੀਨਾਂ ਦੇ ਨਾਲ ਜੰਗਲ ਕੱਟ ਕੇ ਜ਼ਮੀਨਾਂ ਤਿਆਰ ਕੀਤੀਆਂ ਗਈਆਂ।
ਜੀ।
ਔਰ ਇੱਕ ਇੱਕ ਫੈਮਿਲੀ ਨੂੰ 14.5 14 ਏਕੜ ਜ਼ਮੀਨ ਦਿੱਤੀ ਹੈ।
ਉਹ ਸਿਰਫ ਫਰੀਡਮ ਫਾਈਟਰਾਂ ਨੂੰ ਸੀ?
ਓਨਲੀ ਫ੍ਰੀ ਜਿਹੜੇ ਸਾਡੇ ਪੰਜਾਬ ਤੇ ਭਾਈ ਆਏ ਸੀਗੇ, ਸਭ ਨੂੰ 14.5 14 ਏਕੜ ਜ਼ਮੀਨ ਗਵਰਨਮੈਂਟ ਨੇ ਅਲਾਟ ਕੀਤੀ ਔਰ 5 ਸਾਲ ਤੱਕ ਗਵਰਨਮੈਂਟ ਨੇ ਫ੍ਰੀ ਰਾਸ਼ਨ ਦਿੱਤਾ ਹੈ।
ਫਰੀਡਮ ਫਾਈਟਰਾਂ ਨੂੰ, ਫਾਰਮਰ
ਕੋਈ, ਹਾਂਜੀ।
ਤੇ ਔਰ ਜਿਹੜੇ ਫਰੀਡਮ ਫਾਈਟਰ ਹੈ, ਜਿਹੜੇ ਤੁਹਾਡੇ ਫਾਦਰ ਹੋਣੀ ਸੀਗੇ, ਉਹ ਫਿਰ ਉਸ ਤੋਂ ਬਾਅਦ ਦੇ ਵਿੱਚ ਕੀ ਕਾਰੋਬਾਰ ਉਹਨਾਂ ਨੇ ਕੀ ਕਰ ਰਹੇ ਸੀ?
ਦੇਖੋ ਜੀ, ਜਦ ਸਾਨੂੰ ਜ਼ਮੀਨਾਂ ਅਲਾਟ ਕਰਤੀਆਂ ਗਵਰਨਮੈਂਟ ਵੱਲੋਂ, ਸਾਡੇ ਕੋਲ ਕੋਈ ਸਾਧਨ ਤਾਂ ਹੈ ਨਹੀਂ ਸੀ, ਨਾ ਕੋਈ ਟਰੈਕਟਰ ਸੀਗਾ, ਨਾ ਸਾਡੇ ਕੋਲ ਬੈਲ ਸੀਗੇ, ਨਾ ਹੋਰ ਸਾਡੇ ਕੋਲ ਕੋਈ ਬੰਦੋਬਸਤ ਸੀਗਾ। ਅਸੀਂ ਮੈਨੂਅਲੀ ਖੇਤਾਂ ਦੇ ਵਿੱਚ ਫਾਦਰ ਸਾਹਿਬ ਦੇ ਨਾਲ ਜਾਂਦੇ ਸੀ। ਹਰੇਕ ਹੀ ਜਿੰਨੀਆਂ ਵੀ ਫੈਮਲੀਆਂ ਨੂੰ ਜ਼ਮੀਨ ਮਿਲੀ ਸੀ, ਸਭ ਹੀ ਆਪਣੇ ਫਾਦਰ ਦੇ ਨਾਲ ਜਾ ਕੇ ਖੇਤਾਂ ਦੇ ਵਿੱਚ ਮੈਨੂਅਲ ਕੰਮ ਕਰਦੇ ਸੀ। ਫਿਰ ਆਸਤੇ ਆਸਤੇ ਜੀ ਐਗਰੀਕਲਚਰ ਡਿਪਾਰਟਮੈਂਟ ਆਈ, ਫਿਰ ਉਹਤੇ ਬਾਅਦ ਗਵਰਨਮੈਂਟ ਨੇ ਸਾਨੂੰ ਮੋਹਰਾ ਨਸਲ ਦੀਆਂ ਮੱਝਾਂ ਹਰਿਆਣੇ ਤੋਂ ਲਿਆ ਕੇ ਦਿੱਤੀਆਂ, ਫਿਰ ਉਹਨਾਂ ਦੇ ਬੱਚੇ ਪੈਦਾ ਹੋਏ। ਫਿਰ ਕੁਝ ਗਵਰਨਮੈਂਟ ਨੇ ਸਾਨੂੰ ਗਾਇਆਂ ਲਿਆ ਕੇ ਦਿੱਤੀਆਂ, ਜਿਨ੍ਹਾਂ ਦੇ ਅੱਗੇ ਬੱਚੇ ਪੈਦਾ ਹੋਏ, ਸਾਨੂੰ ਬਲਦ ਦੇ ਰੂਪ ਵਿੱਚ ਮਿਲੇ। ਉਹ ਫਿਰ ਅਸੀਂ ਸ਼ੁਰੂਆਤ ਵਿੱਚ ਤਾਂ ਅਸੀਂ ਜੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਖੇਤੀ ਕਰਦੇ ਰਹੇ ਹਾਂ। ਉਹਦੇ ਬਾਅਦ ਜਿੱਦਾਂ ਜਿੱਦਾਂ ਅਗਲੀ ਡਿਵੈਲਪਮੈਂਟ ਹੁੰਦੀ ਰਹੀ ਆ, ਉਹਦੇ ਬਾਅਦ ਐਗਰੀਕਲਚਰ ਡਿਪਾਰਟਮੈਂਟ ਆਈ ਆ, ਸਾਨੂੰ ਟਰੈਕਟਰਾਂ ਦੀ ਸੁਵਿਧਾ ਮਿਲ ਗਈ, ਫਿਰ ਅਸੀਂ ਲਾਰਜ ਸਕੇਲ ਤੇ ਖੇਤੀ ਕਰਨ ਲੱਗ ਗਏ।
ਤੁਸੀਂ ਸਕੂਲਿੰਗ ਫਿਰ ਤੁਹਾਡੀ ਕਿਵੇਂ ਹੋਈ?
ਸਾਡੀ ਸਕੂਲਿੰਗ ਤਾਂ ਜਿਹੜਾ ਸਾਡਾ ਜੀ ਪਹਿਲਾ ਜੀ ਜਰਨੀ ਆ, ਸਟਾਰਟਿੰਗ ਜਰਨੀ ਜੀ ਵੈਰੀ ਹਾਰਡ ਹੈ, ਕਿਉਂਕਿ ਜਦ ਅਸੀਂ ਆਏ ਸੀ ਨਾ ਤਾਂ ਉਰੇ ਕੋਈ ਜੀ ਰੋਡ ਸੀਗੀ, ਨਾ ਕੋਈ ਇਲੈਕਟ੍ਰਿਸਿਟੀ ਸੀਗੀ, ਠੀਕ ਹੈ ਜੀ, ਨਾ ਕੋਈ ਮੈਡੀਕਲ ਫੈਸਿਲਿਟੀ ਸੀਗੀ।
1979 ਚ?
ਹਾਂਜੀ, 1969 ਦੇ ਵਿੱਚ।
69 ਚ।
ਹਾਂ, 69 ਦੇ ਵਿੱਚ ਕੋਈ ਤਰ੍ਹਾਂ ਦੀ ਕੋਈ ਸੁਵਿਧਾ ਨਹੀਂ ਸੀ ਕਿ ਕੋਈ ਵੀ ਆਈਲੈਂਡ ਨੂੰ, ਕੋਈ ਵੀ ਜਗ੍ਹਾ ਨੂੰ ਜਦ ਜ਼ੀਰੋ ਤੋਂ ਉਹ ਆਬਾਦ ਕਰਨਾ ਹੁੰਦਾ ਹੈ ਤਾਂ ਉੱਥੇ ਤਕਲੀਫਾਂ, ਉੱਥੇ ਚੈਲੰਜਸ ਬਹੁਤ ਜ਼ਿਆਦਾ ਹੁੰਦੇ ਆ ਜੀ, ਜਿਹੜੇ ਸਾਨੂੰ ਵੀ ਦੇਖਣੇ ਪਏ। ਜਿੱਦਾਂ ਤੁਸੀਂ ਹੁਣ ਅੱਜ ਦੇਖ ਰਹੇ ਆ, ਉੱਥੇ ਜੀ ਕੰਟੀਨਿਊ ਮਹੀਨਾ ਮਹੀਨਾ ਮੀਂਹ ਪੈਂਦਾ ਰਹਿੰਦਾ ਸੀਗਾ। ਪੋਰਟ ਬਲੇਅਰ ਤੋਂ ਇੱਕ ਜਹਾਜ਼ ਮਹੀਨੇ ਵਿੱਚ ਰਾਸ਼ਨ ਦਾ ਕੈਂਬਲ ਬੇ ਇੰਦਰਾ ਪੁਆਇੰਟ ਜਾਂਦਾ ਹੁੰਦਾ ਸੀ ਰਾਸ਼ਨ ਲੈ ਕੇ। ਅਗਰ ਤੁਹਾਡਾ ਕੋਈ ਰਾਸ਼ਨ ਖਤਮ ਹੋ ਗਿਆ, ਜੋ ਚੀਜ਼ ਹੈ ਤੁਹਾਨੂੰ ਉਹਦੇ ਨਾਲ ਹੀ ਗੁਜ਼ਾਰਾ ਕਰਨਾ ਪਏਗਾ। ਜੀ। ਉੱਥੇ ਹੋਰ ਕੋਈ ਮਾਰਕੀਟ ਹੈ ਨਹੀਂ ਸੀਗੀ। ਜਿਹੜਾ ਮੇਨ ਮਾਰਕੀਟ ਹੈ ਉਹ ਪੋਰਟ ਬਲੇਅਰ ਦੇ ਵਿੱਚ ਸੀਗਾ। ਜਿਹੜਾ ਪੋਰਟ ਬਲੇਅਰ ਦਾ ਕੈਪੀਟਲ ਆਫ ਅੰਡਾਮਾਨ ਦਾ ਕਿਹਾ ਜਾਂਦਾ ਹੈ ਪੋਰਟ ਬਲੇਅਰ, ਉਹ ਅੰਡਾਮਾਨ ਦੀ ਕੈਪੀਟਲ ਆ ਜੀ, ਰਾਜਧਾਨੀ ਹੈ।
ਜੀ, ਤੁਸੀਂ ਹੁਣ ਹੈਵਲੌਕ ਜਿਹੜਾ ਹੈਗਾ, ਉਹਦੇ ਤੇ ਇਸ ਆਈਲੈਂਡ ਤੇ ਹੋ, ਕਿਉਂਕਿ ਤੁਸੀਂ ਆਪਣਾ ਬਿਜ਼ਨਸ ਜਿਹੜਾ ਹੈਗਾ ਪੰਜਾਬੀ ਕਿਚਨ ਕਰਕੇ ਜਿਹੜਾ ਹੈਗਾ ਇਹਨਾਂ ਨੇ ਚਲਾਇਆ ਹੋਇਆ, ਕਿਉਂਕਿ ਪੰਜਾਬੀ ਨੂੰ ਦੇਖ ਕੇ ਜਿਹੜਾ ਹੈਗਾ ਭਾਵੇਂ ਕਿ ਆਪਣੇ ਨਾਰਥ ਇੰਡੀਆ ਦੇ ਜਿਹੜੇ ਹੈਗੇ ਆ ਭੱਜ ਕੇ ਇਹਨਾਂ ਕੋਲੇ ਜਾਂਦੇ ਮਿਲਦੇ ਨੇ, ਕਿਉਂਕਿ ਨਾਰਥ ਇੰਡੀਆ ਦੇ ਵਿੱਚ ਪੰਜਾਬੀ ਜਿਹੜਾ ਹੈਗਾ ਫੇਮਸ ਆ, ਪੰਜਾਬੀ ਖਾਣਾ। ਔਰ ਇਹਨਾਂ ਨੇ ਆਪਣਾ ਜਿਹੜਾ ਤੁਸੀਂ ਬਿਜ਼ਨਸ ਸਥਾਪਿਤ ਕੀਤਾ, ਤੁਸੀਂ ਸਟੱਡੀ ਕਿੱਥੋਂ ਤੱਕ ਕੀਤੀ? ਕਿਉਂਕਿ ਤੁਸੀਂ ਕਹਿੰਦੇ ਸੀਗੇ ਵੀ ਉਸ ਸਮੇਂ ਤਾਂ ਬੜਾ ਉਹ ਹੈ ਨਹੀਂ ਸੀ ਸਕੂਲਿੰਗ।
ਹਾਂਜੀ, ਦੇਖੋ ਜੀ, ਮੇਰੀ 10+2 ਦੀ ਐਜੂਕੇਸ਼ਨ ਹੈ। ਜੀ। ਠੀਕ ਹੈ ਜੀ, ਉਹਦੇ ਬਾਅਦ ਮੈਂ 2 ਸਾਲ ਦਾ ਇਲੈਕਟ੍ਰੀਕਲ ਡਿਪਲੋਮਾ ਹੈਦਰਾਬਾਦ ਤੋਂ ਕੀਤਾ। ਜੀ। ਕਰੀਬ ਕਰੀਬ 39 ਈਅਰ ਦੇ ਕਰੀਬ ਮੈਂ ਗਵਰਨਮੈਂਟ ਜੌਬ ਕੀਤੀ ਹੈ। ਜੀ। ਤੇ ਮੈਨੂੰ ਸਭ ਤੋਂ ਬੜੀ ਮੇਰੀ ਖੁਸ਼ਕਿਸਮਤੀ ਇਹ ਰਹੀ ਹੈ ਕਿ ਮੈਨੂੰ ਗੁਰਦੁਆਰਾ ਸਾਹਿਬ ਮੀਨੀ ਬੇ ਦੇ ਵਿੱਚ 5-6 ਸਾਲ ਐਜ਼ ਏ ਸੈਕਟਰੀ ਕੰਮ ਕਰਨੇ ਦਾ ਮੈਨੂੰ ਬਾਬੇ ਜੀ ਨੇ ਮੌਕਾ ਦਿੱਤਾ ਹੈ।
ਜਿਹੜੇ ਡਾਕਟਰ ਦੀਵਾਨ ਸਿੰਘ?
ਨਹੀਂ ਜੀ। ਮੀਨੀ ਬੇ ਗੁਰਦੁਆਰਾ ਸਾਹਿਬ ਦੇ ਵਿੱਚ।
ਅੱਛਾ, ਅੱਛਾ ਜੀ।
ਉੱਦਾਂ ਅਸੀਂ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਰਹੇ ਹਾਂ, ਸਾਨੂੰ ਸੇਵਾ ਕਰਨੇ ਦਾ ਮੌਕਾ ਮਿਲਦਾ ਹੈ ਟਾਈਮ ਟੂ ਟਾਈਮ। ਜਦ ਵੀ ਗੁਰਪੁਰਬ ਹੁੰਦੇ ਸੀ, ਜਿੰਨਾ ਵੀ ਸਾਡੇ ਤੋਂ ਕੰਟਰੀਬਿਊਸ਼ਨ ਹੁੰਦਾ ਸੀ, ਜਿੱਦਾਂ ਦੀ ਸਾਡੇ ਤੋਂ ਮਦਦ ਹੁੰਦੀ ਸੀ, ਅਸੀਂ ਉੱਥੇ ਜਾ ਕੇ ਹੈਲਪ ਕਰਦੇ ਸੀਗੇ, ਆਪਣੀ ਸੇਵਾ ਦਿੰਦੇ ਸੀਗੇ।
ਤੁਸੀਂ ਪੋਰਟ ਬਲੇਅਰ ਤੇ ਸੀ ਪਹਿਲੇ? ਪਹਿਲਾਂ ਪੋਰਟ ਬਲੇਅਰ ਸੀ?
ਹਾਂਜੀ, ਪਹਿਲਾਂ ਮੈਂ ਜੀ, ਮੈਂ 2005 ਦੇ ਵਿੱਚ ਜਿਹੜੀ ਬਹੁਤ ਬੜੀ ਸੁਨਾਮੀ ਅੰਡਾਮਾਨ ਨਿਕੋਬਾਰ ਦੇ ਵਿੱਚ ਆਈ ਸੀ, ਉਹਦਾ ਸਭ ਤੋਂ ਜ਼ਿਆਦਾ ਇਫੈਕਟ ਇੰਦਰਾ ਪੁਆਇੰਟ ਕੈਂਬਲ ਬੇ ਦੇ ਵਿੱਚ ਹੋਇਆ, ਜਿੱਥੇ ਸਾਡੀ ਰਿਆਸਤ ਹੈ, ਜਿੱਥੇ ਸਾਡੀ ਪਰਮਾਨੈਂਟ ਰਿਆਸਤ ਆ, ਜਿੱਥੇ ਸਾਨੂੰ ਗਵਰਨਮੈਂਟ ਨੇ 14.5 ਏਕੜ ਹਰੇਕ ਫੈਮਿਲੀ ਨੂੰ ਜ਼ਮੀਨ ਦਿੱਤੀ ਵੀ ਹੈ ਜੀ। ਜੀ। ਜਦ ਸੁਨਾਮੀ ਆਈ, ਸੁਨਾਮੀ ਦੇ ਬਾਅਦ ਚ ਬਹੁਤ ਜ਼ਿਆਦਾ ਜੀ, ਬਹੁਤ ਇਫੈਕਟ ਹੋਇਆ, ਬਹੁਤ ਸੱਤਿਆਨਾਸ਼ ਹੋਇਆ, ਸਕੂਲ ਵਾਸ਼ ਆਊਟ ਹੋ ਗਏ, ਬੱਚਿਆਂ ਦੇ ਪੜ੍ਹਨੇ ਦੀ ਸੁਵਿਧਾ ਹੈ ਨਹੀਂ ਸੀ। ਸਾਨੂੰ ਫਿਰ ਮਜਬੂਰਨ 2005 ਦੇ ਵਿੱਚ, 4 ਦੇ ਵਿੱਚ ਸੁਨਾਮੀ ਆਈ ਸੀ, 2005 ਦੇ ਵਿੱਚ ਸਾਨੂੰ ਫਿਰ ਪੋਰਟ ਬਲੇਅਰ ਆਪਣੀ ਫੈਮਿਲੀ ਨੂੰ, ਬੱਚਿਆਂ ਨੂੰ ਲੈ ਕੇ ਸਾਨੂੰ ਸ਼ਿਫਟ ਕਰਨਾ ਪਿਆ ਜੀ।
ਹੈਵਲੌਕ?
ਨਹੀਂ, ਪੋਰਟ ਬਲੇਅਰ।
ਪੋਰਟ ਬਲੇਅਰ ਆ ਗਏ।
ਹਾਂਜੀ, ਫਿਰ ਪੋਰਟ ਬਲੇਅਰ ਵਿੱਚ ਮੈਂ 2005 ਤੋਂ ਲੈ ਕੇ 2017 ਤੱਕ ਰਿਹਾ ਜੀ ਕਰੀਬ ਕਰੀਬ। ਉਹਦੇ ਬਾਅਦ ਫਿਰ ਮੈਂ 2017 ਦੇ ਵਿੱਚ ਮਈ ਦੇ ਵਿੱਚ ਮੈਂ ਹੈਵਲੌਕ ਦੇ ਵਿੱਚ ਮੇਰੀ ਟਰਾਂਸਫਰ ਹੋਈ। ਮੇਰੀ ਜਿਹੜੀ, ਮੈਂ ਇਲੈਕਟ੍ਰਿਸਿਟੀ ਡਿਪਾਰਟਮੈਂਟ ਵਿੱਚ ਐਜ਼ ਏ LMMR, lineman cum meter ਮੇਰੀ ਪੋਸਟ ਸੀਗੀ। ਜੀ। ਮੈਂ ਉਰੇ ਆਪਣੀ 5, 5.5 ਸਾਲ ਆਪਣੀ ਜੌਬ ਪੂਰੀ ਕੀਤੀ। ਉਹਦੇ ਬਾਅਦ ਮੇਰੀ ਰਿਟਾਇਰਮੈਂਟ ਹੋਈ ਜੀ। ਰਿਟਾਇਰਮੈਂਟ ਤੇ ਪਹਿਲਾਂ ਜੂਨ ਦੇ ਵਿੱਚ ਮੇਰੀ 30 ਜੂਨ 2022 ਨੂੰ ਰਿਟਾਇਰਮੈਂਟ ਹੋਈ ਆ। ਜੀ। ਮਾਰਚ 2022 ਨੂੰ 24 ਨੂੰ ਅਸੀਂ ਇਹ, ਮੈਂ ਬਾਬਾ ਜੀ ਦੀ ਕਿਰਪਾ ਦੇ ਨਾਲ ਇੱਕ ਛੋਟਾ ਜਿਹਾ ਆਪਣਾ ਪੰਜਾਬੀ ਕਿਚਨ ਸਟਾਰਟ ਕੀਤਾ, ਤਾਂ ਕਿ ਮੇਰੀ ਇਹ, ਜਦ ਮੈਂ ਸਕੂਲ ਵਿੱਚ ਪੜ੍ਹਦਾ ਹੁੰਦਾ ਸੀ, ਮੇਰੀ ਉਦੋਂ ਤੋਂ ਇੱਕ ਹੌਬੀ ਰਹੀ ਹੈ ਜੀ ਕਿ ਮੈਂ ਆਫਟਰ ਰਿਟਾਇਰਮੈਂਟ ਕਿੱਦਾਂ ਆਪਣੇ ਆਪ ਨੂੰ ਬਿਜ਼ੀ ਕਰੂੰਗਾ। ਕਈਆਂ ਤੋਂ ਸੁਣਿਆ ਗਿਆ ਸੀ ਜੀ, ਅਸੀਂ ਸੁਣਦੇ ਹੀ ਛੋਟੇ ਹੁੰਦੇ ਸੀ ਵੀ ਜਦ ਬੰਦਾ ਰਿਟਾਇਰਮੈਂਟ ਹੋ ਜਾਂਦਾ ਹੈ, ਉਹ ਕੋਈ ਕੰਮ ਨਹੀਂ ਕਰ ਸਕਦਾ, ਉਹ ਬੁੱਢਾ ਹੋ ਜਾਂਦਾ ਹੈ। ਪਰ ਅਸੀਂ ਇਹ ਚੀਜ਼ ਨੂੰ ਚੈਲੰਜ ਦੇਣਾ ਚਾਹੁੰਦੇ ਸੀ ਵੀ ਨਹੀਂ, ਆਦਮੀ ਆਪਣੀ ਜੌਬ ਤੇ ਰਿਟਾਇਰਮੈਂਟ ਹੋਇਆ ਹੈ, ਕੰਮ ਤੇ ਰਿਟਾਇਰਮੈਂਟ ਨਹੀਂ ਹੁੰਦਾ। ਅਗਰ ਉਹਦੇ ਅੰਦਰ ਜਜ਼ਬਾ ਹੋਵੇ, ਉੱਪਰ ਵਾਲੇ ਦੀ ਕਿਰਪਾ ਹੋਵੇ, ਭੈਣ ਭਰਾਵਾਂ ਦਾ ਸਾਥ ਹੋਵੇ, ਦੁਆਵਾਂ ਹੋਣ, ਤਾਂ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ 60 ਨਹੀਂ, 100 ਸਾਲ ਤੱਕ ਵੀ ਕੰਮ ਕਰ ਸਕਦਾ ਹੈ। ਇਹ ਮੇਰਾ ਖੁਦ ਦਾ ਐਕਸਪੀਰੀਅੰਸ ਹੈ।
ਜੀ, ਹੈਵਲੌਕ ਜਿਹੜਾ ਹੈਗਾ ਛੋਟਾ ਜਿਹਾ ਟਾਪੂ ਆ, ਇਹਦੀ ਪਾਪੂਲੇਸ਼ਨ ਕਿੰਨੀ ਕੁ ਹੈਗੀ ਆ?
ਜੀ, ਉਰੇ ਦੀ ਜਿਹੜੀ ਪਾਪੂਲੇਸ਼ਨ ਹੈ ਜੀ, ਲੋਕਲ ਤਾਂ ਮੇਰੇ ਹਿਸਾਬ ਨਾਲ 5000 ਦੇ ਕਰੀਬ ਹੀ ਹੋਣੀ ਆ, ਪਰ ਉਰੇ ਹੋਟਲ ਤੁਹਾਨੂੰ ਮੈਂ ਦੱਸਾਂ, 103 ਹੋਟਲ ਹੈ।
ਹਾਂ, ਦੇਖੋ, ਮੈਂ ਦੱਸ ਰਿਹਾ ਤੁਹਾਨੂੰ, ਸਾਹਮਣੇ 7 ਸਟਾਰ ਹੋਟਲ ਆ, ਇਹ ਪੰਜਾਬੀ ਕਿਚਨ ਆ ਜਿਹੜੀ, ਬਟਵਾਲਜ਼ ਕਿਚਨ ਜਿਹੜਾ ਇਹਨਾਂ ਦਾ ਹੈਗਾ, ਪੰਜਾਬੀ ਕਿਚਨ ਦੇ ਸਾਹਮਣੇ 7 ਸਟਾਰ ਹੋਟਲ ਆ।
ਸੀ ਸੈੱਲ ਜੀ, 5 ਸਟਾਰ ਹੋਟਲ ਹੈ।
5 ਸਟਾਰ ਸੀ ਸੈੱਲ, ਜਿਹਦੀ ਆਪਣੀ ਬੀਚ ਆ, ਪਰ ਉਹਦੇ ਸਾਹਮਣੇ ਇਹਨਾਂ ਦੀ ਪੰਜਾਬੀ ਰੋਡ ਦੇ ਜਿਹੜਾ ਹੈਗਾ ਸਾਹਮਣੇ ਕਿਚਨ ਆ, ਪਰ ਉਹਦੇ ਜਿਹੜੇ ਵਿੱਚ ਰਹਿੰਦੇ ਆ ਲੋਕ, ਟੂਰਿਸਟ ਆਉਂਦੇ ਆ, ਉਹਦੇ ਵਿੱਚ ਰਹਿੰਦੇ ਆ, ਜਦ ਕਿ ਅੰਦਰਲਾ ਖਾਣਾ ਉਹਨਾਂ ਨੂੰ, ਤੁਹਾਨੂੰ ਪਤਾ ਹੀ ਆ, ਜਿਹੜੇ ਚਟਕਾਰਾ ਵਾਲਾ ਹੁੰਦਾ ਪੰਜਾਬੀਆਂ ਦਾ ਖਾਣਾ, ਉਹ ਅੰਦਰੋਂ ਆ ਕੇ ਇਹਨਾਂ ਕੋਲ ਖਾਣ ਆਉਂਦੇ ਆ, ਚਾਹ ਵੀ ਪੀਣ ਤੁਹਾਡੇ ਕੋਲ ਆਉਂਦੇ ਨੇ।
ਹਾਂਜੀ, ਹਾਂਜੀ, ਚਾਹ ਵੀ। ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਹਦੇ ਉੱਪਰ ਮੇਰੇ ਕਹਿਣ ਵਾਸਤੇ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ। ਮੈਨੂੰ ਬਹੁਤ ਫਖਰ ਮਹਿਸੂਸ ਹੁੰਦਾ ਹੈ ਆਪਣੇ ਪੰਜਾਬੀ ਹੋਣ ਦੇ ਉੱਪਰ ਔਰ ਆਪਣੀ ਪੰਜਾਬੀਅਤ ਤੇ। ਹੈਂ, ਅਸੀਂ ਭਲੇ ਪੰਜਾਬ ਤੋਂ 55 ਸਾਲ ਤੋਂ ਅੰਡਾਮਾਨ ਦੇ ਵਿੱਚ ਰਹਿ ਪਏ ਹਾਂ, ਪਰ ਅੱਜ ਵੀ ਸਾਡਾ ਪਿਆਰ, ਸਾਡਾ ਉਹ ਲਗਾਵ ਪੰਜਾਬ ਦੇ ਨਾਲ ਅੱਜ ਵੀ ਉਨਾ ਹੀ ਆ। ਅਸੀਂ ਜਦ ਵੀ ਪੰਜਾਬ ਜਾਈਦਾ, ਸਾਨੂੰ ਉਹੀ ਮਹਿਸੂਸ ਹੁੰਦਾ ਜਦ ਅਸੀਂ ਆਪਣੇ ਜਿਹੜੇ 5-6 ਸਾਲ ਮੈਂ ਆਪਣੇ ਬਚਪਨ ਦੇ ਗੁਜ਼ਾਰੇ ਸੀ, ਅੱਜ ਵੀ ਉਹੀ ਮਿੱਟੀ ਦੇ ਵਿੱਚ ਸਾਨੂੰ ਆਪਣੇ ਪੰਜਾਬ ਦੀ ਖੁਸ਼ਬੂ ਅੱਜ ਵੀ ਸਾਨੂੰ ਮਹਿਸੂਸ ਹੁੰਦੀ ਹੈ।
ਤੁਹਾਡੇ ਫਾਦਰ ਸਾਹਿਬ ਫਰੀਡਮ ਫਾਈਟਰ ਸੀ?
ਜੀ।
ਤੇ ਔਰ ਹੁਣ ਤੁਹਾਨੂੰ ਉਹਦਾ ਕੋਈ ਜਿਹੜਾ ਹੈਗਾ ਪੈਨਸ਼ਨ ਵਗੈਰਾ ਜਾਂ ਮਾਨ ਸਨਮਾਨ ਸਰਕਾਰ ਵੱਲੋਂ ਮਿਲਦਾ ਜਦੋਂ 15 ਅਗਸਤ ਜਾਂ?
ਦੇਖੋ ਜੀ, ਜਦ ਸਾਡੇ ਡੈਡ ਸੀਗੇ, ਡੈਡ ਨੂੰ ਹਰ 26 ਜਨਵਰੀ ਦੇ ਦਿਨ, 26 ਜਨਵਰੀ ਤੇ ਦਿੱਲੀ ਦੇ ਵਿੱਚ ਬਕਾਇਦਾ ਬੁਲਾਇਆ ਜਾਂਦਾ ਸੀ, ਇਨਵੀਟੇਸ਼ਨ ਦਿੱਤਾ ਜਾਂਦਾ ਸੀਗਾ। ਜੀ। ਉਹਨਾਂ ਦੇ ਨਾਲ ਇੱਕ ਅਟੈਂਡਰ ਵੀ ਜਾਂਦੇ ਸੀ। ਹਾਂ। ਉਹਦੇ ਵਿੱਚ ਖਾਸ ਕਰ ਮੇਰੇ ਬ੍ਰਦਰ ਜਿਹੜੇ ਬੜੇ ਆ, ਪਰਮਜੀਤ ਸਿੰਘ, ਉਹੀ ਜਾਂਦੇ ਸੀਗੇ ਉਹਨਾਂ ਨੂੰ ਲੈ ਕੇ। ਤਾਂ ਇਹ ਬਾਕੀ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਉਹਨਾਂ ਨੂੰ ਕੁਝ ਸੁਵਿਧਾ ਸੀਗੀਆਂ, ਜਿੱਦਾਂ ਅਗਰ ਉਹਨਾਂ ਨੇ ਪੰਜਾਬ ਜਾਣਾ ਜੀ, ਉਹਨਾਂ ਨੂੰ ਡੀਲੈਕਸ ਕੈਬਨ ਮਿਲਦਾ ਸੀ, ਨਾਲ ਇੱਕ ਅਟੈਂਡਰ ਮਿਲਦਾ ਸੀਗਾ। ਦੋ ਟਾਈਮ ਪੰਜਾਬ ਫ੍ਰੀ ਜਾ ਸਕਦੇ ਸੀ, ਖਾਣਾ ਪੀਣਾ ਸਭ ਫ੍ਰੀ। ਔਰ ਜਿੱਥੇ ਅਸੀਂ ਇੰਦਰਾ ਪੁਆਇੰਟ ਰਹਿੰਦੇ ਹਾਂ, ਇੰਦਰਾ ਪੁਆਇੰਟ ਤੇ ਜਦ ਅਸੀਂ ਪੋਰਟ ਬਲੇਅਰ ਆਉਂਦੇ ਸੀ ਮੇਰੇ ਫਾਦਰ ਸਾਹਿਬ, ਉਹਨਾਂ ਨੂੰ ਤਿੰਨ ਵਾਰ ਫ੍ਰੀ। ਜੀ। ਸ਼ਿਪ ਦਾ ਕੋਈ ਖਰਚਾ ਨਹੀਂ, ਖਾਣੇ ਦਾ ਕੋਈ ਖਰਚਾ ਨਹੀਂ, ਫ੍ਰੀ ਆਫ ਕਾਸਟ। ਸਾਲ ਦੇ ਵਿੱਚ ਇਹ ਦੋ ਸੁਵਿਧਾ ਸੀਗੀਆਂ, ਦੋ ਵਾਰ ਪੰਜਾਬ ਜਾਣਾ ਜੀ, ਇੱਕ ਵਾਰ, ਤਿੰਨ ਵਾਰ ਪੋਰਟ ਬਲੇਅਰ ਦੇ ਵਿੱਚ ਆਉਣਾ ਫ੍ਰੀ।
ਜੀ, ਤੇ ਫਿਰ ਬਾਅਦ ਦੇ ਵਿੱਚ ਹੁਣ ਜਿਹੜਾ ਹੈਗਾ, ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਜਿਹੜਾ ਹੁਣ ਜਾਂ ਤੁਹਾਡੀ ਫੈਮਿਲੀ
ਨਹੀਂ, ਸਾਡੇ ਦੇਖੋ, ਸਾਡੀ ਫੈਮਿਲੀ ਨੂੰ ਤਾਂ ਐਜ਼ ਏ ਫਾਦਰ ਦੇ ਉਹਦੇ ਵਿੱਚ ਬਿਹਾਫ ਵਿੱਚ ਸਾਨੂੰ ਕੋਈ ਇਦਾਂ ਦਾ ਕੋਈ ਬੈਨੀਫਿਟ ਤਾਂ ਨਹੀਂ ਮਿਲਿਆ, ਪਰ ਜਦ ਅਸੀਂ ਆਏ ਸੀਗੇ, ਐਜ਼ ਏ ਸੈਟਲਰ ਕੋਟਾ ਇੱਕ ਬਣਾਇਆ ਗਿਆ, ਜਿਹਦੇ ਵਿੱਚ ਕਰੀਬ ਕਰੀਬ ਉਹ ਟਾਈਮ ਦੇ ਨੌਜਵਾਨ ਬੱਚੇ ਜਿੰਨੇ ਵੀ ਪੜ੍ਹ ਕੇ ਨਿਕਲੇ ਆ, ਡਾਕਟਰ, ਇੰਜੀਨੀਅਰ, ਟੀਚਰ ਔਰ ਜਿੰਨੇ ਵੀ ਸੀਗੇ, ਆਲਮੋਸਟ ਸਭ ਨੂੰ 100% ਜੌਬ ਮਿਲੀ ਹੈ।
ਨਹੀਂ, ਅੱਛਾ, ਇੱਥੇ ਪਾਪੂਲੇਸ਼ਨ ਜਿਹੜੀ ਹੈਗੀ ਆ, ਪੂਰੇ ਜਿਹੜਾ ਹੈਗਾ ਆਪਾਂ ਜੇਕਰ ਕਹੀਏ ਅੰਡੇਮਾਨ ਤੇ ਨਿਕੋਬਰ ਦੇ ਵਿੱਚ ਕਿੰਨੀ ਕੁ ਪੰਜਾਬੀਆਂ ਦੀ?
ਜੀ, ਪੰਜਾਬੀਆਂ ਦੀ ਪੋਪੂਲੇਸ਼ਨ ਦੇਖੋ ਜੀ, ਸਾਡੇ ਮੇਨ ਪੋਪੂਲੇਸ਼ਨ ਦੋ ਜਗ੍ਹਾ ਵਿੱਚ ਹੈ, ਇੱਕ ਕੈਂਬਲ ਬੇ ਇੰਦਰਾ ਪੁਆਇੰਟ, ਇੱਕ ਪੋਰਟ ਬਲੇਅਰ ਦੇ ਵਿੱਚ। ਤਾਂ ਮੈਨੂੰ ਜਿੱਥੇ ਤੱਕ ਲੱਗਦਾ ਕਿ ਐਕੂਰੇਟ ਡਾਟਾ ਤਾਂ ਨਹੀਂ ਹੈ ਮੇਰੇ ਕੋਲ, ਅਗਰ ਅਸੀਂ ਆਪਣੇ ਵੱਲੋਂ ਇੱਕ ਹਿਸਾਬ ਲਗਾਈਏ, ਮੇਰੇ ਹਿਸਾਬ ਦੇ ਨਾਲ ਕਮ ਸੇ ਕਮ 10,000 ਦੇ ਕਰੀਬ ਆਪਣੇ ਬੱਚੇ ਸਭ ਮਿਲਾ ਕੇ, ਬਜ਼ੁਰਗ ਮਿਲਾ ਕੇ, ਸਾਰੇ ਮਿਲਾ ਕੇ 10,000 ਦੇ ਕਰੀਬ ਆਪਣੀ ਪੰਜਾਬੀ ਕਮਿਊਨਿਟੀ ਹੋ ਸਕਦੀ ਹੈ।
ਜਦੋਂ ਹੁਣ ਤੁਸੀਂ ਹੈਵਲੌਕ ਹੈ, ਹੈਵਲੌਕ ਹੈਗਾ ਕਾਫੀ 2 ਘੰਟੇ, 1.5 ਘੰਟੇ ਦਾ ਰਸਤਾ ਹੈਗਾ ਪੋਰਟ ਬਲੇਅਰ ਤੇ। ਜਦੋਂ ਉੱਥੇ ਜਾਣਾ ਹੁੰਦਾ ਤਾਂ ਕਿਵੇਂ ਜਾਂਦੇ ਹੋ ਤੁਸੀਂ? ਗੁਰਦੁਆਰੇ ਜਾਣਾ ਹੋਵੇ ਜੇ, ਗੁਰਦੁਆਰੇ ਤੁਸੀਂ ਜਾਂਦੇ ਹੋ?
ਦੇਖੋ, ਜਦ ਵੀ ਜੀ ਸਾਨੂੰ ਪੋਰਟ ਬਲੇਅਰ ਜਾਣਾ ਹੁੰਦਾ, ਸਾਨੂੰ ਵਾਇਆ ਬੋਟ ਜਾਣਾ ਪੈਂਦਾ ਹੈ। ਜਿੱਦਾਂ ਤੁਸੀਂ ਹੁਣ ਆਏ ਹੋਣੇ, ਨੋਟਿਕਾ ਹੈਗੀ ਆ ਜੇ ਹੈ, ਮੈਕਰੋ ਸ਼ਿਪ ਚੱਲਦੇ ਆ ਜਿਹੜੇ ਪ੍ਰਾਈਵੇਟ ਆ ਜੀ, ਉਹਦੇ ਬਾਅਦ ਗੌਰਮੈਂਟ ਦੀਆਂ ਫੇਰੀਆਂ ਵੀ ਚੱਲਦੀਆਂ, ਤਿੰਨ ਤਿੰਨ ਟ੍ਰਿਪ ਉਹਨਾਂ ਦੇ ਆਉਂਦੇ ਆ। ਜਦ ਵੀ ਜਾਣਾ ਹੁੰਦਾ ਅਸੀਂ ਵਾਇਆ, ਕੋਸ਼ਿਸ਼ ਇਹੀ ਹੈ ਵੀ ਸਾਨੂੰ ਜਿਹੜੀ ਗੌਰਮੈਂਟ ਫੇਰੀ ਹੈ, ਸਾਨੂੰ ਚੀਪ ਐਂਡ ਬੈਸਟ ਮਿਲ ਜਾਂਦੀ ਆ। ਸਾਨੂੰ ਜਿੱਦਾਂ ਮੈਂ ਹੁਣ ਸੀਨੀਅਰ ਸਿਟੀਜ਼ਨ ਆ, ਮੈਨੂੰ 40 ਰੁਪਏ ਦੀ ਟਿਕਟ ਮਿਲਦੀ ਹੈ ਜੀ। ਜਿਹੜੀ ਤੁਹਾਨੂੰ ਉਹ ਟਿਕਟ 750 ਦੀ ਮਿਲੇਗੀ, ਮੈਨੂੰ ਉਹ 40 ਰੁਪਏ ਦੀ। ਉੱਦਾਂ ਮਾਮੂਲੀ ਲੋਕਲ ਵਾਸਤੇ ਉਹ ਟਿਕਟ 90 ਕੁ ਰੁਪਏ ਦੀ ਪੈਂਦੀ ਹੈ।
ਅੱਛਾ, ਤੁਹਾਡੇ ਨਾਲ ਕੋਈ ਇੱਥੋਂ ਦਾ ਜਿਹੜਾ ਹੈਗਾ ਕੋਈ ਐਦਾਂ ਜਿਵੇਂ, ਕਿਉਂਕਿ ਬੰਗਾਲੀ ਜ਼ਿਆਦਾ ਹੈਗਾ ਇੱਥੇ ਜਿਹੜਾ ਰਿਫਿਊਜੀ ਆਇਆ ਹੋਇਆ ਵਾ, ਠੀਕ ਹੈ ਜੀ, ਕੋਈ ਭੇਦਭਾਵ ਵਾਲਾ, ਘੱਟ ਗਿਣਤੀ ਵਾਲਾ?
ਦੇਖੋ ਜੀ, ਅੰਡਮਾਨ ਦੇ ਵਿੱਚ ਮੈਂ ਤੁਹਾਨੂੰ ਦੱਸਾਂ, ਸਭ ਤੋਂ ਬਹੁਤ ਖੁਸ਼ੀ ਦੀ ਗੱਲ ਇਹ ਹੈ ਕਿ this is a mini India। ਔਰ ਇਹ ਕਮਿਊਨਿਟੀ ਦੇ ਨਾਂ ਤੇ ਅੱਜ ਤੱਕ ਕੋਈ ਵੀ ਦੰਗਾ ਫਸਾਦ ਨਾਂ ਦੀ ਕੋਈ ਚੀਜ਼ ਅੱਜ ਤੱਕ ਹੋਈ ਨਹੀਂ। ਸਾਰੇ ਹੀ ਜਿੰਨੇ ਵੀ, ਭਲਾ ਕੋਈ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਸਭ ਇੱਕ ਦੂਜੇ ਦੇ ਫੈਸਟੀਵਲ ਦੇ ਵਿੱਚ ਇਨਵੋਲਵ ਹੁੰਦੇ ਆ ਔਰ ਉਹਨਾਂ ਨੂੰ ਗਿਫਟਾਂ ਦਿੰਦੇ ਆ ਔਰ ਮਿਲ ਕੇ ਸੈਲੀਬ੍ਰੇਟ ਕਰਦੇ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦ ਸਾਡਾ ਗੁਰੂ ਨਾਨਕ ਬਰਥਡੇ ਸਾਹਿਬ ਆਉਂਦਾ ਹੈ, ਉੱਥੇ ਤੁਸੀਂ ਮੰਨੋਗੇ ਨਹੀਂ, ਪ੍ਰਭਾਤ ਫੇਰੀਆਂ ਤੇ ਲੈ ਕੇ ਗੁਰਪੁਰਬ ਦੇ ਅੰਦਰ ਮੁਸਲਮਾਨ ਵੀ ਆਉਂਦੇ ਆ, ਹਿੰਦੂ ਵੀ ਆਉਂਦੇ ਆ, ਪੰਜਾਬੀ ਵੀ ਆਉਂਦੇ ਆ, ਕ੍ਰਿਸਚਨ ਵੀ ਆਉਂਦੇ ਆ। ਸਭ ਕਮਿਊਨਿਟੀ ਦੇ ਬੰਦੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਗੁਰੂ ਨਾਨਕ ਬਰਥਡੇ ਹੁੰਦਾ ਹੈ, ਉਹਨੂੰ ਸੈਲੀਬ੍ਰੇਟ ਕਰਦੇ ਆ। ਤਾਂ ਆਪਾਂ ਇਹੀ ਕਹਿ ਸਕਦੇ ਹਾਂ ਵੀ ਉਰੇ ਕਿਸੇ ਤਰ੍ਹਾਂ ਦੇ ਵੀ ਧਰਮ ਦੇ ਨਾਂ ਤੇ ਕੋਈ ਭੇਦਭਾਵ ਨਹੀਂ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਕਿ ਪੂਰੀ ਜਾਣਕਾਰੀ ਦਿੱਤੀ ਆ। ਦੇਖੋ, 4000 ਦੇ ਕਰੀਬ ਜਿਹੜਾ ਕਿਲੋਮੀਟਰ ਪੰਜਾਬ ਤੋਂ ਆ ਕੇ ਆਪਣੇ ਐਡੀ ਦੂਰ ਤੱਕ ਜਿਹੜਾ ਹੈਗਾ ਇਹਨਾਂ ਨੇ ਕਿਵੇਂ ਸਟਰਗਲ ਕੀਤੀ ਔਰ ਪੰਜਾਬ ਦੀ ਪੱਗ ਨੂੰ ਪੂਰਾ ਜਿੰਦਾ ਰੱਖਿਆ ਔਰ ਪੱਗ ਦਸਤਾਰ ਦਾ ਗੁਰੂ ਸਾਹਿਬ ਦਾ ਜਿਹੜਾ ਨਿਸ਼ਾਨੀ ਆ ਉਹਨੂੰ ਬਰਕਰਾਰ ਰੱਖਿਆ ਤੇ ਔਰ ਸਾਬਤ ਸੂਰਤ ਨੇ ਬੜਵਾਲ ਸਾਹਿਬ ਤੇ। ਪਰ ਹੁਣ ਇਹਨਾਂ ਦਾ ਆਪਾਂ ਪੂਰੀ ਗੱਲਬਾਤ ਕੀਤੀ। ਹੁਣ ਦਿਓ ਇਜਾਜ਼ਤ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।